ਫਗਵਾੜਾ ਦੇ ਵਾਰਡ ਨੰਬਰ 48 ਤੋਂ ਭਾਜਪਾ ਦੇ ਉਮੀਦਵਾਰ ਪਰਮਜੀਤ ਸਿੰਘ ਖੁਰਾਣਾ ਦੇ ਹੱਕ ਵਿੱਚ ਇੱਕ ਭਰਵੀਂ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਦਾ ਵਾਰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਜਿੱਥੇ ਸਮੂਹ ਵਾਰਡ ਵਾਸੀਆਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ, ਉੱਥੇ ਹੀ ਉਨ੍ਹਾਂ ਪਰਮਜੀਤ ਸਿੰਘ ਖੁਰਾਣਾ ਵੱਲੋਂ ਕੀਤੇ ਵਿਕਾਸ ਦੇ ਕੰਮਾਂ ਨੂੰ ਮੁੱਖ ਰੱਖਦਿਆਂ ਮੁੜ ਤੋਂ ਵੋਟਾਂ ਪਾ ਕੇ ਜਿਤਾਉਣ ਦੀ ਵੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਅਗਰ ਪਰਮਜੀਤ ਸਿੰਘ ਖੁਰਾਣਾ ਇਸ ਚੋਣ ਵਿੱਚ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰਨਗੇ ਤਾਂ ਵਾਰਡ ਦਾ ਚਹੁਪੱਖੀ ਵਿਕਾਸ ਕਰਵਾਉਣਾ ਹੀ ਉਨ੍ਹਾਂ ਦਾ ਮੁੱਖ ਉਦੇਸ਼ ਹੋਵੇਗਾ। ਇਸ ਮੌਕੇ ਪਰਮਜੀਤ ਸਿੰਘ ਖੁਰਾਣਾ ਨੇ ਸਮੂਹ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ 5 ਸਾਲ ਸੇਵਾ ਕਰਨ ਦਾ ਮੌਕਾ ਦਿੱਤਾ, ਉਸੇ ਤਰ੍ਹਾਂ ਹੀ ਇਸ ਵਾਰ ਵੀ ਉਹਨਾਂ ਨੂੰ ਵੱਧ ਤੋਂ ਵੱਧ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਅਸੀਂ ਉਹਨਾਂ ਦੇ ਬੱਚੇ ਆ। ਇਹੀ ਹਾਲ ਕਾਂਗਰਸ ਦਾ। ਕਾਂਗਰਸ ਦਾ ਨਾ ਸਰਕਾਰ ਪੰਜਾਬ 'ਚ ਆ, ਨਾ ਸੈਂਟਰ ਸਰਕਾਰ ਆ, ਨਾ ਗ੍ਰਾਂਟ ਆਣੀ ਆ, ਨਾ ਡਿਵੈਲਪਮੈਂਟ ਹੋਣੀ ਆ, ਨਾ ਪੈਨਸ਼ਨ ਆਣੀ ਆ। ਜਿਹੜੀ 500 ਤੋਂ 1500 ਰੁਪਏ ਪੈਨਸ਼ਨ ਹੋਈ ਸੀ, ਉਹ ਵੀ ਮੋਦੀ ਸਰਕਾਰ ਨੇ ਕੀਤੀ ਸੀਗੀ। ਹੁਣ ਜਿਹੜੇ ਅੰਸ਼ੁਮਾਨ ਕਾਰਡ ਬਣਨੇ ਆ, 5 ਲੱਖ ਦਾ ਬੀਮਾ ਫ੍ਰੀ ਆ, ਉਹ ਵੀ ਮੋਦੀ ਸਰਕਾਰ ਦਾ ਹੀ ਆ। 70 ਸਾਲ ਤੋਂ ਵੱਧ ਜਿਹੜੇ ਕਾਰਡ ਬਣਨੇ, 5 ਲੱਖ ਦਾ ਬੀਮਾ, ਉਹ ਵੀ ਮੋਦੀ ਸਰਕਾਰ ਦੀ ਦੇਣ ਆ। ਮੈਨੂੰ ਪਤਾ ਹੈ ਕਿ ਇਸ ਇਲਾਕੇ ਦੇ ਵਿੱਚ ਘੱਟੋ ਘੱਟ ਵੀ 1.5 ਕਰੋੜ ਰੁਪਈਆ ਮੈਂ ਗਾਰਡਰ ਬਾਲੇ ਦੀਆਂ ਛੱਤਾਂ ਬਦਲਾ ਕੇ 1.5 ਕਰੋੜ ਰੁਪਈਆ ਦਵਾਇਆ ਸੀਗਾ। ਔਰ 1.5 ਲੱਖ ਰੁਪਈਆ ਘੱਟੋ ਘੱਟ ਵੀ ਮੈਨੂੰ ਲੱਗਦਾ ਕਿੰਨੇ ਘਰਾਂ ਨੂੰ ਲੈ ਕੇ ਦਿੱਤਾ। ਸ਼ੌਚਾਲਿਆ ਜਿਹੜੇ ਟਾਇਲਟ ਸੀਗੇ, 8 ਤੋਂ 10,000 ਰੁਪਈਆ ਇੱਥੇ ਕਾਫੀ ਬੰਦੇ ਬੈਠੇ ਆ, ਉਹਨਾਂ ਨੂੰ ਲੈ ਕੇ ਦਿੱਤਾ ਜਿਨ੍ਹਾਂ ਦੇ ਗਾਰਡਰ ਬਾਲੇ ਪਏ ਸੀਗੇ। ਮੋਦੀ ਸਰਕਾਰ ਨੇ ਸਕੀਮ ਭੇਜੀ ਸੀ ਕਿ ਤੁਸੀਂ ਗਾਰਡਰ ਬਾਲੇ ਲਾਹ ਦਿਓ ਤੇ ਨਵੀਆਂ ਲੈਂਟਰ ਪਾ ਲਓ। ਹਰੇਕ ਬੰਦੇ ਨੂੰ 1.5 ਤੋਂ 2 ਲੱਖ ਰੁਪਇਆ ਮਿਲਿਆ ਔਰ ਇਸ ਤੁਹਾਡੇ ਇਲਾਕੇ ਵਿੱਚ ਵੀ ਬਹੁਤ ਬੰਦਿਆਂ ਨੂੰ ਪੈਸੇ ਦਵਾਏ ਆ। ਔਰ ਇੱਥੇ ਇਹਦੀ ਦਾਸਤਾਨ ਨਾਲ ਲਾਗੇ ਤੱਕ ਹੀ ਤੁਸੀਂ ਦੇਖ ਲਓ ਕਿੰਨੇ ਘਰਾਂ ਦੇ ਵਿੱਚ ਗਾਰਡਰ ਬਾਲੇ ਬਦਲੇ ਗਏ ਆ। ਇਹ ਮੈਂ ਨਹੀਂ ਦਿੱਤੇ ਪੈਸੇ। ਜੇ ਤੁਸੀਂ ਮੈਨੂੰ ਵੋਟਾਂ ਪਾਈਆਂ ਸੀ, ਮੈਂ ਇਹਨਾਂ ਕੋਲੋਂ, ਇਹਨਾਂ ਨੇ ਮੋਦੀ ਸਾਹਿਬ ਕੋਲ ਲਿਆ ਕੇ ਦਿੱਤੇ ਆ। ਜੇ ਤੁਸੀਂ ਕਹੋ ਮੈਂ ਨਹੀਂ ਕੁਝ ਦਿੱਤਾ, ਮੈਂ ਤਾਂ ਤੁਹਾਡੀ ਸਹੀ ਚੋਣ ਦਾ ਮੁੱਲ ਤਾਰਿਆ। ਤੁਸੀਂ ਸਹੀ ਚੋਣ ਕੀਤੀ ਸੀ ਤਾਂ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਮੋਦੀ ਸਰਕਾਰ ਨੇ ਗ੍ਰਾਂਟ ਭੇਜੀ ਤਾਂ ਜਾ ਕੇ ਤੁਹਾਨੂੰ ਸਹੂਲਤ ਮਿਲੀ।
ਤੁਸੀਂ ਸਭ ਤੋਂ ਸਤਿਕਾਰਯੋਗ ਹੋ, ਤੁਸੀਂ ਖੁਰਾਨਾ ਜੀ ਨੂੰ ਕੁਰਸੀ ਦਵਾਣੀ ਹੈ, ਇਸ ਕਰਕੇ ਸਤਿਕਾਰਯੋਗ ਹੋ। ਜੇ ਤੁਸੀਂ ਵੋਟ ਹੀ ਨਹੀਂ ਪਾਓਗੇ ਤਾਂ ਇਹ ਕੁਰਸੀ ਤੇ ਕਿਵੇਂ ਬੈਠੂਗੇ ਜਾ ਕੇ ਕਾਉਂਸਲਰ ਦੀ? ਇਹ ਤੁਹਾਡੇ ਕੋਲ ਤਾਕਤ ਹੈ ਔਰ ਇਹ ਕੁਰਸੀ ਇਹਨਾਂ ਨੂੰ ਦੇ ਕੇ ਇਹਨਾਂ ਤੋਂ ਧੱਕੇ ਨਾਲ ਕੰਮ ਕਰਾਵਾਂਗੇ। ਮੈਂ ਤੁਹਾਡੇ ਨਾਲ ਹਾਂ। ਮੈਂ ਅੱਜ ਤੱਕ ਸੋਮ ਪ੍ਰਕਾਸ਼ ਜੀ ਨੂੰ ਆਪਾਂ ਜਿੰਨੀ ਵਾਰੀ ਜਿਤਾਇਆ, ਉਹਨਾਂ ਨੂੰ ਮੈਂ ਵੀ ਕਹਿੰਦੀ ਹੁੰਦੀ, ਮੈਂ ਤੁਹਾਡੀ ਵੋਟਰ ਹੈ, ਕੰਮ ਕਰੋ, ਸਾਨੂੰ ਕੰਮ ਚਾਹੀਦੇ, ਜਿਹੜੇ ਮੈਂ ਲੋਕਾਂ ਨਾਲ ਵਾਅਦੇ ਕਰਕੇ ਆਉਂਦੀ ਹਾਂ, ਉਹ ਪੂਰੇ ਕਰਨੇ ਆ। ਅਗਲੀ ਇਲੈਕਸ਼ਨ ਆਉਣ ਤੋਂ ਪਹਿਲਾਂ ਉਹ ਵਾਅਦੇ ਅਸੀਂ ਪੂਰੇ ਕੀਤੇ ਆ, ਹੁਣ ਵੀ ਉਹੀ ਕੰਮ ਕਰਨੇ ਆ। ਸਰਕਾਰਾਂ ਬਦਲ ਗਈਆਂ, ਕੰਮ ਰੁਕ ਗਏ। ਕਾਂਗਰਸ ਦੀ ਸਰਕਾਰ 5 ਸਾਲ ਰਹੀ, ਕੁਛ ਦੱਸ ਦਿਓ ਕਿ ਪਹਿਲੇ ਹੋਏ ਕੰਮਾਂ ਤੋਂ ਬਾਅਦ ਜੇ ਉਹਨਾਂ ਨੇ ਕੁਛ ਕੀਤਾ ਹੋਵੇ।
ਨਵੀਂ ਸਰਕਾਰ ਹੈ, ਬਦਲਾਅ ਵਾਲੀ ਸਰਕਾਰ ਹੈ। ਉਹਨੇ 3 ਸਾਲ ਕੱਢ ਦਿੱਤੇ, ਉਹਨੇ ਕਿਹੜੇ ਕੰਮ ਕੀਤੇ ਆ ਦੱਸ ਦੋ। ਤੁਹਾਡੀ ਪਾਰਕ ਉਦਾਂ ਦੀ ਉਦਾਂ ਹੀ ਪਈ ਆ, ਹੁਣ ਖੁਰਾਨਾ ਜੀ ਨੇ ਦੁਬਾਰਾ ਸ਼ੁਰੂ ਕੀਤੀ ਆ ਫੇਰ। ਤੁਸੀਂ ਇਹਨਾਂ ਨੂੰ 5 ਸਾਲ ਦੀ ਜਗ੍ਹਾ 10 ਸਾਲ ਮਿਲੇ ਹੋ। ਇਹ ਪੁਰਾਣੇ 10 10 ਸਾਲ ਇਹਨਾਂ ਨੇ ਐਮਸੀਆਂ ਨੇ ਕੱਢ ਲਏ, ਡਬਲ ਟਾਈਮ ਮਿਲ ਗਿਆ, ਪਰ ਕੰਮ ਕਰਨ ਲਈ ਉਹ 5 ਸਾਲ ਸੀ। ਜਦੋਂ ਸੋਮ ਪ੍ਰਕਾਸ਼ ਜੀ ਨੇ ਕਾਰਪੋਰੇਸ਼ਨ ਬਣਾਈ, ਉਹ 5 ਸਾਲ ਪੂਰਾ ਕੰਮ ਹੋਇਆ ਸ਼ਹਿਰ ਦੇ ਵਿੱਚ, ਪੂਰੀ ਡਿਵੈਲਪਮੈਂਟ ਹੋਈ ਆ, ਤੁਸੀਂ ਸਾਰੇ ਜਾਣਦੇ ਹੋ। ਉਸ ਤੋਂ ਬਾਅਦ ਕੰਮ ਦੀ ਰਫ਼ਤਾਰ ਰੁਕ ਗਈ, ਕਾਰਪੋਰੇਸ਼ਨ ਨਹੀਂ ਬਣੀ ਮੁੜ ਕੇ। ਹੁਣ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਲੈਕਸ਼ਨ ਆਈ ਹੈ, ਰਲ ਕੇ ਸਾਰੇ ਬੀਜੇਪੀ ਦੀ ਕਾਰਪੋਰੇਸ਼ਨ ਬਣਾਉਣੀ ਆ।